ਇਨਵੈਸਟੀਗੇਸ਼ਨ ਦੇ ਵਿੱਚ ਆਇਆ ਕਿ ਉਹਦਾ ਮੋਬਾਈਲ ਮੰਗਣਾ, ਅਗਰ ਵੀਡੀਓਜ਼ ਤੀਆਂ ਤਾਂ ਉਹਦਾ ਮੋਬਾਈਲ ਕਿਉਂ ਮੰਗਿਆ ਗਿਆ, ਮੋਬਾਈਲ ਦੇ ਪਾਸਵਰਡ ਮੰਗਣੇ, ਉਹਦੀਆਂ ਵਿੱਚ ਅਜਿਹਾ ਕੀ ਸੀ ਜਿਹੜਾ ਉਹ ਡਿਲੀਟ ਕਰਨਾ ਚਾਹੁੰਦੇ ਸੀਗੇ। ਕਿਤੇ ਨਾ ਕਿਤੇ ਹੋ ਸਕਦਾ ਉਹਨਾਂ ਦੀ ਆਪ ਦੀ ਕੋਈ ਗੰਦ ਹੋਵੇ, ਕੋਈ ਪ੍ਰਾਈਵੇਸੀ ਹੋਵੇ।
ਕਮਲ ਕੌਰ ਭਾਬੀ ਦਾ ਕਤਲ ਹੋਇਆ ਕਿਸੇ ਨਿੱਜੀ ਰੰਜਿਸ਼ ਦੇ ਕਾਰਨ ਹੋਇਆ?
ਕਿ ਜੀ ਉਸ ਕੌਮ ਦਾ ਬਹੁਤ ਬੜਾ ਮਹਾਨ ਯੋਧਾ ਹੈ, ਛਿੱਤਰ ਆ, ਗੁੰਡਾ ਬਦਮਾਸ਼ ਆ ਇਹ। ਇਹਨੂੰ ਛਿੱਤਰ ਮਾਰ ਕੇ ਪੁੱਛੇ ਵੀ ਸਾਡੀ ਕੌਮ ਹੁਣ ਧੀਆਂ ਦਾ ਕਤਲ ਕਰੂਗਾ, ਔਰਤਾਂ ਤੇ ਔਰਤ ਦਾ ਕਤਲ ਕਰਨਾ ਧੋਖੇ ਨਾਲ ਕਿੱਧਰ ਦੀ ਬਹਾਦਰੀ ਹੈ? ਮੈਂ ਤਾਂ ਕਹਾਂਗਾ ਕਿ ਉਹ ਇੱਕ ਬਹਾਦਰ ਕੁੜੀ ਤੀ, ਦਲੇਰ ਕੁੜੀ ਤੀ, ਉਹਦਾ ਆਪ ਦਾ ਕਰੈਕਟਰ ਜਿਵੇਂ ਦਾ ਮਰਜ਼ੀ ਹੋਵੇ, ਲੇਕਿਨ ਉਹ ਇਹੋ ਜਿਹੇ ਗੁੰਡੇ ਤੇ ਡਰਦੀ ਨਹੀਂ ਤੀ, ਤਾਂ ਕਰਕੇ ਧੋਖੇ ਨਾਲ ਮਾਰਤਾ। ਜੇ ਕਿਤੇ ਆਹਮਣੋ ਸਾਹਮਣੇ ਉਹਦੇ ਨਾਲ ਟੱਕਰ ਲੈਂਦਾ, ਇਹਦਾ ਤਾਂ ਇੱਦਾਂ ਦੀ ਅੰਮ੍ਰਿਤਪਾਲ ਦਾ ਹੋ ਰੱਖ ਕੇ ਇਹਦੇ ਗਰਦਨ ਤੇ ਗੋਡਾ।
ਬਾਕੀ ਜਿਹੜੇ ਕਈ ਪੰਥਕ ਆਗੂ ਨੇ ਉਹ ਤਾਂ ਸਾਰੇ ਸਪੋਰਟ ਦੇ ਵਿੱਚ ਨੇ, ਕਹਿੰਦੇ ਹੁਣ ਜੋ ਵੀ ਲੱਚਰਤਾ ਫੈਲਾਏਗਾ ਉਹਦਾ ਸੋਧਾ ਲਾਇਆ ਜਾਏਗਾ।
ਉਹਨਾਂ ਵਰਗਾ ਮੂਰਖ ਨਹੀਂ ਹੈਗਾ। ਮੈਂ ਦੋਗਲੀ ਗੱਲ ਨਹੀਂ ਕਰਦਾ, ਮੈਂ ਸਪਸ਼ਟ ਬੋਲਦਾ। ਜੇ ਲੱਚਰਤਾ ਹੈ, ਅੱਜ ਪੰਜਾਬ ਦੇ ਵਿਆਹਾਂ ਦੇ ਵਿੱਚ ਲੱਚਰਤਾ ਫੈਲਾਈ ਜਾਂਦੀ ਹੈ, ਅੱਜ ਪਿੰਡਾਂ ਪਿੰਡਾਂ ਦੇ ਵਿੱਚ ਠੇਕਿਆਂ ਦੇ ਵਿੱਚ ਲੱਚਰਤਾ ਫੈਲਾਈ ਜਾਂਦੀ ਹੈ। ਅੱਜ ਤੁਸੀਂ ਆਪ ਤੁਹਾਡੇ ਜਿੱਥੇ ਵਿਆਹ ਰਿਸ਼ਤੇਦਾਰ ਹੈ, ਕਿਹੜਾ ਵਿਆਹ ਹੈ ਜਿੱਥੇ ਤੁਸੀਂ ਪੰਜਾਬ ਦੀਆਂ ਧੀਆਂ ਨੂੰ ਨਹੀਂ ਨਚਾਉਂਦੇ? ਤੁਸੀਂ ਆਪ ਹੀ ਆਪਣੀਆਂ ਧੀਆਂ ਨੂੰ ਨਚਾਉਂਦੇ ਤੇ ਸ਼ਰਾਬਾਂ ਪੀ ਕੇ ਸਟੇਜਾਂ ਤੇ ਚੜ੍ਹ ਕੇ ਤੁਹਾਡੇ ਬੱਚੇ ਕੀ ਕਰਦੇ ਨੇ?
ਰਾਜਾ ਰਾਜ ਸਿੰਘ ਤਾਂ ਕਹਿੰਦੇ ਨੇ ਕਿ ਜੋ ਵੀ ਪੰਜਾਬ ਦੇ ਸੱਭਿਆਚਾਰ ਨੂੰ ਖਰਾਬ ਕਰੇਗਾ, ਅਸ਼ਲੀਲਤਾ ਫੈਲਾਏਗਾ, ਉਸ ਦਾ ਸੋਧਾ ਲੱਗੇਗਾ।
ਰਾਜਾ ਰਾਜ ਸਿੰਘ ਨੂੰ ਆਪ ਅਕਲ ਨਹੀਂ ਹੈਗੀ, ਹੈ ਨਾ, ਕਿਉਂਕਿ ਬਲਾਡੀ ਨੌਨਸੈਂਸ ਪਰਸਨ ਆ ਉਹ। ਪਿਛਲੇ ਲੰਬੇ ਸਮੇਂ ਤੋਂ ਚੰਡੀਗੜ੍ਹ ਦੇ ਬਾਰਡਰ ਤੇ ਬੈਠ ਕੇ ਉਹਨਾਂ ਨੂੰ ਆਪਣੀਆਂ ਰੋਟੀਆਂ ਸੇਕਣ ਚਾਹੁੰਦਾ। ਇਹਦੀਆਂ ਲੱਤਾਂ ਪੈਰ ਨਹੀਂ ਝੱਲਦੀਆਂ। ਇਹ ਕਮਜ਼ੋਰ ਬੰਦਾ, ਇਹ ਡਰਪੋਕ ਹੈ। ਕਿਉਂਕਿ ਕਾਰਨ ਕੀ ਆ? ਕਿਉਂਕਿ ਇਹਦਾ ਪਿਛੋਕੜ ਜਿਹੜਾ ਸਿੱਖ ਨਹੀਂ ਹੈਗਾ। ਸਿੱਖ ਕਦੇ ਵੀ ਭੱਜਦਾ ਨਹੀਂ ਹੈਗਾ। ਜਿਹਦੇ ਖੂਨ ਦੇ ਵਿੱਚ ਸਿੱਖਾਂ ਦਾ ਖੂਨ ਹੁੰਦਾ, ਇਹਦੇ ਖੂਨ ਜਿਹੜਾ ਹੈਗਾ ਮੁਸਲਮਾਨਾਂ ਦਾ ਖੂਨ ਆ, ਤਾਂ ਭੱਜ ਗਿਆ ਅੱਜ। ਜੇ ਮਾਂ ਦਾ ਦੁੱਧ ਪੀਤਾ ਤਾਂ ਫਿਰ ਖੜਦਾ।
ਪਹਿਲਾਂ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਆਹ ਕੰਮ ਬੰਦ ਕਰ ਦੇ, ਅਸ਼ਲੀਲ ਵੀਡੀਓਆਂ ਨਾ ਪਾ, ਸਾਡੇ ਕੋਲ ਕੋਈ ਰਾਹ ਨਹੀਂ ਸੀਗਾ, ਤਾਂ ਕਰਕੇ ਸੋਧਾ ਤਾਂ ਲਾਉਣਾ ਹੀ ਸੀਗਾ।
ਸੋਧਾ ਲਾਉਣਾ ਤਾਂ ਸੋਧਾ ਇਹ ਨਹੀਂ ਹੈਗਾ, ਸੋਧਾ ਲਾਉਂਦਾ ਆਪਣੀ ਮਾਂ ਨੂੰ, ਸੋਧਾ ਲਾਉਂਦਾ ਜਿਹਨੇ ਤੈਨੂੰ ਜੰਮਿਆ। ਨੌਨਸੈਂਸ ਬਲਾਡੀ।
amritpal singh mahiron ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹਨੂੰ ਇਹੀ ਕਹਾਂਗਾ, ਪੁੱਤ ਬਣ ਕੇ, ਮੇਰਾ ਛੋਟਾ ਬੱਚਾ ਬਣ ਕੇ ਆ ਕੇ ਸਰੈਂਡਰ ਕਰ ਦੇ ਤੇ ਆਪਣੇ ਜਿਹੜੇ ਗੁਨਾਹ ਨੇ ਉਹ ਕਬੂਲ ਕਰ। ਪਤਾ ਲੱਗੇ ਤੇਰੇ, ਨਹੀਂ ਵੀ ਤੇਰੇ ਪੈਣਗੇ ਨਾ ਪਟੇ, ਫੇਰ ਪਤਾ ਲੱਗਣਾ ਕਿ ਤੈਨੂੰ ਤੇਰਾ ਉਹਦੇ ਨਾਲ ਕੀ ਰਿਲੇਸ਼ਨ ਸੀ। ਫੇਰ ਸੱਚ ਸਾਹਮਣੇ ਆਊਗਾ, ਫੇਰ ਪੁੱਛੂੰਗਾ ਇਹਨਾਂ ਪੰਥਕ ਆਗੂਆਂ ਨੂੰ ਵੀ ਕੀ ਕਹਾਣੀ ਸੀਗੀ।
Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਬੀਤੇ ਕੁਝ ਦਿਨ ਪਹਿਲਾਂ ਹੀ ਕਮਲ ਕੌਰ ਭਾਬੀ ਦਾ ਕਤਲ ਹੁੰਦਾ, ਕਤਲ ਦੀ ਜ਼ਿੰਮੇਵਾਰੀ ਲਈ ਜਾਂਦੀ ਹੈ ਭਾਈ amritpal singh mahiron ਦੇ ਵੱਲੋਂ, ਜਿਸ ਤੋਂ ਬਾਅਦ ਕਈ ਸਾਰੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ। ਕਈ ਪੰਥਕ ਆਗੂ ਸੀਗੇ ਜਿਨ੍ਹਾਂ ਦੇ ਵੱਲੋਂ ਉਸ ਦੀ ਸਰਾਹਨਾ ਵੀ ਕੀਤੀ ਗਈ, ਪਰ ਕਿਤੇ ਨਾ ਕਿਤੇ ਕੁਝ ਲੋਕਾਂ ਦੇ ਵੱਲੋਂ ਆਲੋਚਨਾ ਵੀ ਜਿਹੜੀ ਆ ਉਹ ਕੀਤੀ ਗਈ, ਕਿਉਂਕਿ ਇਹ ਕਤਲ ਕਈ ਸਾਰੇ ਸਵਾਲੀਆ ਨਿਸ਼ਾਨ ਖੜੇ ਕਰ ਦਿੱਤਾ। ਇਸ ਬਾਬਤ ਸਾਡੇ ਨਾਲ ਇਸ ਸਮੇਂ ਬਾਬਾ harjeet singh rasulpur ਜੀ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ, ਜਾਣਾਂਗੇ ਕਿ ਕੀ ਕੁਝ ਹੋਇਆ ਤੇ ਕਿਸ ਤਰੀਕੇ ਦੇ ਨਾਲ ਜਾਂ ਇਹ ਮੁੱਦਾ ਜਿਸ ਤਰੀਕੇ ਦੇ ਨਾਲ ਭਖਿਆ ਹੋਇਆ, ਕੀ ਉਹ ਕਤਲ ਸਹੀ ਸੀ ਜਾਂ ਫਿਰ ਗਲਤ ਸੀ। ਸਭ ਤੋਂ ਪਹਿਲਾਂ ਤਾਂ ਤੁਹਾਡਾ Nirpakh Post channel ਤੇ ਬਹੁਤ-ਬਹੁਤ ਸਵਾਗਤ ਹੈ ਜੀ।
ਹਾਂਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਿਸ ਤਰੀਕੇ ਦੇ ਨਾਲ ਕਤਲ ਕੀਤਾ ਗਿਆ, ਕਹਿ ਲਓ ਵੀ ਉਸ ਤੋਂ ਬਾਅਦ ਜ਼ਿੰਮੇਵਾਰੀ ਲਈ ਜਾਂਦੀ ਹੈ, ਪੂਰਾ ਮਾਹੌਲ ਭਖ ਜਾਂਦਾ ਹੈ। ਕਈ ਜਿਹੜੇ ਪੰਥਕ ਆਗੂ ਸੀਗੇ ਉਹਨਾਂ ਦੇ ਵੱਲੋਂ ਸਪੋਰਟ ਵੀ ਕੀਤਾ ਜਾਂਦਾ, ਪਰ ਕਈ ਲੋਕ ਜਿਹੜੇ ਆਲੋਚਨਾ ਵੀ ਕਰ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ ਇਸ ਪੂਰੇ ਕਤਲ ਨੂੰ?
ਕਤਲ ਜਿਹੜਾ ਹੈਗਾ ਹਮੇਸ਼ਾ ਕਿਸੇ ਦਾ ਵੀ ਹੁੰਦਾ, ਚਾਹੇ ਮਿੱਤਰ ਦਾ ਹੋਵੇ, ਸਾਕ ਸੰਬੰਧੀ ਦਾ ਹੋਵੇ, ਚਾਹੇ ਦੁਸ਼ਮਣ ਦਾ ਹੋਵੇ।
ਹੂੰ
ਕਤਲ ਨੂੰ ਕਦੇ ਵੀ ਤੁਸੀਂ ਸਹੀ ਨਹੀਂ ਠਹਿਰਾਇਆ ਜਾਂਦਾ।
ਹੂੰ
ਇਸ ਗੱਲ ਕਰਕੇ ਇਸ ਪੱਖ ਦੇ ਵਿੱਚ ਮੈਂ ਕਦੇ ਵੀ ਨਹੀਂ ਆ ਕਿ ਇੱਕ ਸਿੰਘ ਜਿਹੜੇ ਨੇ, ਕਿਉਂਕਿ ਸਿੱਖਾਂ ਦਾ ਇਤਿਹਾਸ ਹੈ, ਸਿੱਖਾਂ ਦਾ ਇਤਿਹਾਸ ਕੀ ਆ ਕਿ ਉਹ ਸਵਾ ਸਵਾ ਲੱਖ ਦੇ ਨਾਲ ਇਕੱਲੇ ਲੜ ਗਏ।
ਹੂੰ ਹੂੰ
ਲੇਕਿਨ ਹੁਣ ਕੀ ਹੋਇਆ ਕਿ ਉਹਨਾਂ ਨੇ ਬਾਣਾ ਪਾ ਕੇ ਪੰਜ ਮੰਨ ਲਓ ਬੰਦਿਆਂ ਨੇ ਰਲ ਕੇ, ਜਿਹਦੇ ਵਿੱਚ ਤਿੰਨ ਨਿਹੰਗ ਸਿੰਘ ਨੇ, ਉਹਨਾਂ ਨੇ ਜਾ ਕੇ ਗੁੰਡਾਗਰਦੀ ਕਰਕੇ ਇੱਕ ਧੋਖੇ ਦੇ ਨਾਲ ਘਰ ਤੋਂ ਬੁਲਾ ਕੇ ਇੱਕ ਧੀ ਦਾ, ਇੱਕ ਭੈਣ ਦਾ ਕਤਲ ਕਰ ਦੇਣਾ, ਚਾਹੇ ਉਹਦਾ ਆਪ ਦਾ ਜ਼ਮੀਰ ਕਿਵੇਂ ਦਾ ਵੀ ਹੋਵੇ।
ਹੂੰ ਹੂੰ ਹੂੰ
ਮੈਂ ਉਹਦੀਆਂ ਵੀਡੀਓਜ਼ ਦੇ ਨਾਲ ਜਾਂ ਉਹਦੇ ਕਰੈਕਟਰ ਦੇ ਕੋਈ ਉਂਗਲਾਂ ਨਹੀਂ ਚੱਕਦਾ, ਪਰ ਕਤਲ ਕਰਨਾ ਬਹੁਤ ਮਾੜਾ ਕੰਮ ਕੀਤਾ।
ਹੂੰ ਨਹੀਂ, ਜਿਸ ਤਰੀਕੇ ਦੇ ਨਾਲ ਕਹਿ ਲਓ ਇੰਸਟਾਗ੍ਰਾਮ ਤੇ ਵੀਡੀਓ ਚੱਲ ਰਹੀਆਂ ਸੀਗੀਆਂ, ਉਹ ਕੁਝ ਅਜਿਹੀਆਂ ਵੀਡੀਓ ਸੀ ਜੋ ਆਪਾਂ ਪਰਿਵਾਰ ਦੇ ਵਿੱਚ ਬੈਠ ਕੇ, ਸਮਾਜ ਦੇ ਵਿੱਚ ਬੈਠ ਕੇ ਨਹੀਂ ਦੇਖ ਸਕਦੇ ਸੀ। ਉਸ ਚੀਜ਼ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਕਿਹਨੇ ਸਹੁੰ ਖਾਈ ਆ ਵੀ ਤੁਹਾਨੂੰ ਵੀ ਜਾ ਕੇ ਦੇਖਣੀਆਂ ਨੇ?
ਹੂੰ ਹੂੰ
ਨਾ ਦੇਖੋ। ਦੂਜੀ ਗੱਲ ਹੈਗੀ ਆ, ਇਹ ਤਾਂ ਬਹਾਨਾ ਬਣਾਇਆ।
ਹੂੰ
ਕਿਸੇ ਬੰਦੇ ਦਾ 3 ਮਹੀਨੇ ਤੋਂ ਉਹਦੀ ਰੇਕੀ ਕਰਨੀ, ਉਹਨੂੰ ਘਰ ਤੋਂ ਧੋਖੇ ਨਾਲ ਬੁਲਾ ਕੇ ਲੈ ਕੇ ਜਾਣਾ, ਫਿਰ ਪੂਰਾ ਦਿਨ ਉਹਨੂੰ ਆਪਣੇ ਨਾਲ ਘੁਮਾਉਣਾ, ਅਖੀਰ ਲੇਟ ਨਾਈਟ ਕਰ ਲੈਣੀ, ਦੋ ਬੰਦਿਆਂ ਨੇ ਗਲ ਵਿੱਚ ਹਜੂਰੀਆ ਪਾ ਕੇ ਉਹਦਾ ਗਲ ਘੁੱਟਣਾ ਤੇ ਤੀਸਰੇ ਨੇ ਉੱਪਰੋਂ ਦਬਾ ਕੇ ਉਹਨੂੰ ਮਾਰ ਦੇਣਾ।
ਹੂੰ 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 ਹੂੰ
ਯਾਰ ਫਿਰ ਮਾਰਨੇ ਤੋਂ ਪਹਿਲਾਂ ਜੋ ਅੱਜ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਕਿ ਉਹਦਾ ਮੋਬਾਈਲ ਮੰਗਣਾ, ਅਗਰ ਵੀਡੀਓਜ਼ ਤੀਆਂ ਤਾਂ ਉਹਦਾ ਮੋਬਾਈਲ ਕਿਉਂ ਮੰਗਿਆ ਗਿਆ?
ਹੂੰ ਹੂੰ ਹੂੰ
ਮੋਬਾਈਲ ਦੇ ਪਾਸਵਰਡ ਮੰਗਣੇ, ਉਹਦੀਆਂ ਵਿੱਚ ਅਜਿਹਾ ਕੀ ਸੀ ਜਿਹੜਾ ਉਹ ਡਿਲੀਟ ਕਰਨਾ ਚਾਹੁੰਦੇ ਸੀਗੇ?
ਹੂੰ ਹੂੰ
ਕਿਤੇ ਨਾ ਕਿਤੇ ਹੋ ਸਕਦਾ ਉਹਨਾਂ ਦੀ ਆਪ ਦੀ ਕੋਈ ਗੰਦ ਹੋਵੇ, ਕੋਈ ਪ੍ਰਾਈਵੇਸੀ ਹੋਵੇ।
ਹੂੰ
ਸੋ ਇਹ ਬਹੁਤ ਮਾੜਾ ਪਾਪ ਆ। ਇਹ ਮੇਨ ਗੱਲ ਹੈ ਕਿ ਇਹਦਾ ਰੀਜ਼ਨ ਕੁਝ ਹੋਰ ਹੈ, ਆਉਣ ਵਾਲੇ ਸਮੇਂ 'ਚ ਸਾਹਮਣੇ ਆ ਜਾਏਗਾ।
ਮਤਲਬ ਤੁਹਾਡਾ ਕਹਿਣਾ ਕਿ ਜਿਹੜਾ ਕਮਲ ਕੌਰ ਭਾਬੀ ਦਾ ਕਤਲ ਹੋਇਆ ਕਿਸੇ ਨਿੱਜੀ ਰੰਜਿਸ਼ ਦੇ ਕਾਰਨ ਹੋਇਆ?
ਦੇਖੋ, ਪਹਿਲਾਂ ਤਾਂ ਪਾਰਟ ਹੈ, ਇਹਨੂੰ ਧਾਰਮਿਕ ਰੰਗਤ ਦੇ ਰਹੀ ਜਾ ਰਹੀ ਹੈ ਕਿ ਜੀ ਉਸ ਕੌਮ ਦਾ ਬਹੁਤ ਬੜਾ ਮਹਾਨ ਯੋਧਾ ਹੈ, ਛਿੱਤਰ ਆ, ਗੁੰਡਾ ਬਦਮਾਸ਼ ਆ ਇਹ। ਇਹਨੂੰ ਛਿੱਤਰ ਮਾਰ ਕੇ ਪੁੱਛੇ ਵੀ ਸਾਡੀ ਕੌਮ ਹੁਣ ਧੀਆਂ ਦਾ ਕਤਲ ਕਰੂਗਾ, ਔਰਤਾਂ ਤੇ ਔਰਤ ਦਾ ਕਤਲ ਕਰਨਾ ਧੋਖੇ ਨਾਲ ਕਿੱਧਰ ਦੀ ਬਹਾਦਰੀ ਹੈ? ਦੂਜੀ ਗੱਲ, ਕਿਉਂ ਤੂੰ 2022 ਤੇ ਤੇਰੇ ਰਿਲੇਸ਼ਨ 'ਚ ਆ, ਤੇਰੇ ਅਜਿਹੇ ਕੀ ਰਿਲੇਸ਼ਨ ਸੀਗੇ? ਮੈਂ ਤਾਂ ਕਹਾਂਗਾ ਕਿ ਉਹ ਇੱਕ ਬਹਾਦਰ ਕੁੜੀ ਤੀ, ਦਲੇਰ ਕੁੜੀ ਤੀ, ਉਹਦਾ ਆਪ ਦਾ ਕਰੈਕਟਰ ਜਿਵੇਂ ਦਾ ਮਰਜ਼ੀ ਹੋਵੇ, ਲੇਕਿਨ ਉਹ ਇਹੋ ਜਿਹੇ ਗੁੰਡੇ ਤੇ ਡਰਦੀ ਨਹੀਂ ਤੀ, ਕਿਉਂਕਿ ਤਾਂ ਕਰਕੇ ਧੋਖੇ ਨਾਲ ਮਾਰਤਾ। ਜੇ ਕਿਤੇ ਆਹਮਣੋ ਸਾਹਮਣੇ ਉਹਦੇ ਨਾਲ ਟੱਕਰ ਲੈਂਦਾ, ਇਹਦਾ ਤਾਂ ਇੱਦਾਂ ਦੀ ਅੰਮ੍ਰਿਤਪਾਲ ਦਾ ਉਹ ਰੱਖ ਕੇ ਉਹਦੇ ਗਰਦਨ ਤੇ ਗੋਡਾ। ਸੋ ਇਹ ਧੋਖਾ ਕੀਤਾ ਉਹਦੇ ਨਾਲ।
ਨਹੀਂ, ਬਾਕੀ ਜਿਹੜੇ ਕਈ ਪੰਥਕ ਆਗੂ ਨੇ ਉਹ ਤਾਂ ਸਾਰੇ ਸਪੋਰਟ ਦੇ ਵਿੱਚ ਨੇ, ਕਹਿੰਦੇ ਹੁਣ ਜੋ ਵੀ ਲੱਚਰਤਾ ਫੈਲਾਏਗਾ ਉਹਦਾ ਸੋਧਾ ਲਾਇਆ ਜਾਏਗਾ, ਪਰ ਤੁਸੀਂ ਜਿਹੜੇ ਆ ਇੱਧਰ ਸਪੋਰਟ ਕਰ ਰਹੇ ਹੋ, ਕੀ ਸੋਚ ਕੇ?
ਉਹਦਾ ਕਾਰਨ ਹੈ, ਮੈਂ ਨਾ ਉਹਨਾਂ ਵਰਗਾ ਮੂਰਖ ਨਹੀਂ ਹੈਗਾ, ਮੈਂ ਦੋਗਲੀ ਗੱਲ ਨਹੀਂ ਕਰਦਾ, ਮੈਂ ਸਪਸ਼ਟ ਬੋਲਦਾ। ਜੇ ਲੱਚਰਤਾ ਹੈ, ਅੱਜ ਪੰਜਾਬ ਦੇ ਵਿਆਹਾਂ ਦੇ ਵਿੱਚ ਲੱਚਰਤਾ ਫੈਲਾਈ ਜਾਂਦੀ ਹੈ, ਅੱਜ ਪਿੰਡਾਂ ਪਿੰਡਾਂ ਦੇ ਵਿੱਚ ਠੇਕਿਆਂ ਦੇ ਵਿੱਚ ਲੱਚਰਤਾ ਫੈਲਾਈ ਜਾਂਦੀ ਹੈ। ਅੱਜ ਤੁਸੀਂ ਆਪ ਤੁਹਾਡੇ ਜਿੱਥੇ ਵਿਆਹ ਰਿਸ਼ਤੇਦਾਰ ਹੈ, ਕਿਹੜਾ ਵਿਆਹ ਹੈ ਜਿੱਥੇ ਤੁਸੀਂ ਪੰਜਾਬ ਦੀਆਂ ਧੀਆਂ ਨੂੰ ਨਹੀਂ ਨਚਾਉਂਦੇ? ਤੁਸੀਂ ਆਪ ਹੀ ਆਪਣੀਆਂ ਧੀਆਂ ਨੂੰ ਨਚਾਉਂਦੇ ਤੇ ਸ਼ਰਾਬਾਂ ਪੀ ਕੇ ਸਟੇਜਾਂ 'ਤੇ ਚੜ੍ਹ ਕੇ ਤੁਹਾਡੇ ਬੱਚੇ ਕੀ ਕਰਦੇ ਨੇ? ਅੱਜ ਪੰਜਾਬ ਦੇ ਵਿੱਚ ਇੱਕ ਬੱਚੇ ਦੀ ਜਿੰਮ ਦੇ ਵਿੱਚ ਪੱਗ ਲਾਹੀ ਜਾਂਦੀ ਹੈ। ਤੁਸੀਂ ਆਪ ਵੱਖ-ਵੱਖ ਤੁਸੀਂ ਦੇਖੋ ਕਿੰਨੀਆਂ ਤੁਸੀਂ ਹਰਮੰਦਰ ਸਾਹਿਬ ਦੇ ਵਿੱਚ ਤੁਸੀਂ ਪੱਗ ਉਤਾਰਤੀ। ਪਿੱਛੇ ਤੁਸੀਂ ਦੇਖਿਆ ਜੂਨ 6 ਨੂੰ ਇੱਕ ਹਰਮੰਦਰ ਸਾਹਿਬ ਦੇ ਅੰਦਰ, ਮੰਨ ਲਓ ਪਰਕਰਮਾ ਦੇ ਅੰਦਰ ਇੱਕ ਸਿੰਘ ਦੀ ਪੱਗ ਉਤਾਰੀ ਜਾਂਦੀ ਆ, ਤੁਸੀਂ ਤਲਵਾਰਾਂ ਕੱਢ ਲੈਂਦੇ ਹੋ। ਇਹ ਸਿੱਖਾਂ ਦਾ ਇਤਿਹਾਸ ਨਹੀਂ। ਸਿੱਖ ਸ਼ਾਂਤੀ ਨੂੰ ਪਸੰਦ ਕਰਦੇ ਨੇ, ਸਿੱਖ ਹਮੇਸ਼ਾ ਜ਼ੁਲਮ ਦੇ ਅਗੇਂਸਟ ਲੜਦੇ ਆਏ ਨੇ, ਲੇਕਿਨ ਔਰਤਾਂ ਦੇ ਅਗੇਂਸਟ, ਔਰਤਾਂ ਨੂੰ ਮਾਰ ਕੇ ਕੋਈ ਬਹਾਦਰੀ ਨਹੀਂ ਹੈ।
ਰਾਜਾ ਰਾਜ ਸਿੰਘ ਤਾਂ ਕਹਿੰਦੇ ਨੇ ਕਿ ਜੋ ਵੀ ਪੰਜਾਬ ਦੇ ਸੱਭਿਆਚਾਰ ਨੂੰ ਖਰਾਬ ਕਰੇਗਾ, ਅਸ਼ਲੀਲਤਾ ਫੈਲਾਏਗਾ, ਉਸ ਦਾ ਸੋਧਾ ਲੱਗੇਗਾ। ਕਿਸ ਤਰ੍ਹਾਂ ਦੇਖਦੇ ਹੋ?
ਰਾਜਾ ਰਾਜ ਸਿੰਘ ਨੂੰ ਆਪ ਅਕਲ ਨਹੀਂ ਹੈਗੀ, ਹੈ ਨਾ, ਕਿਉਂਕਿ ਬਲੱਡੀ ਨੌਨਸੈਂਸ ਪਰਸਨ ਆ ਉਹ। ਪਿਛਲੇ ਲੰਬੇ ਸਮੇਂ ਤੋਂ ਚੰਡੀਗੜ੍ਹ ਦੇ ਬਾਰਡਰ ਤੇ ਬੈਠ ਕੇ ਉਹਨਾਂ ਨੂੰ ਆਪਣੀਆਂ ਰੋਟੀਆਂ ਸੇਕਣ ਚਾਹੁੰਦਾ, ਉਹ ਪਿੱਛੇ ਲੋਕਾਂ ਨੂੰ ਗੁੰਮਰਾਹ ਕਰਦਾ, ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੇ ਕਿੰਨੀਆਂ ਇਹਨਾਂ ਦੀਆਂ ਝੜਪਾਂ ਹੋਈਆਂ ਚੰਡੀਗੜ੍ਹ ਪ੍ਰਸ਼ਾਸਨ ਦੀਆਂ, ਇਹਨਾਂ ਨੇ ਇੱਥੇ ਤੱਕ ਕਿ ਹਥਿਆਰ ਤੱਕ ਖੋਹਣ ਨੂੰ ਗਏ ਨੇ ਇਹ। ਸੋ ਰਾਜਾ ਸਿੰਘ ਇੱਕ ਬਦਮਾਸ਼ ਬੰਦਾ ਇੱਕ ਬਾਣੇ ਦੇ ਵਿੱਚ ਆ, ਉਹਦਾ ਮੈਂ ਕੋਈ ਗੱਲ ਦਾ ਉਹ ਨਹੀਂ ਕਰਦਾ। ਕਿਸੇ ਨੂੰ ਵੀ ਅਜਿਹੇ ਜਿਹੜੇ ਲੋਕ ਬਿਆਨ ਦਿੰਦੇ ਨੇ, ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਪੰਜਾਬ ਦੇ ਵਿੱਚ ਜਿਹੜੇ ਅਮਨ ਸ਼ਾਂਤੀ ਭੰਗ ਕਰਦੇ ਨੇ, ਜਿਹੜੇ ਪੰਜਾਬ ਦੇ ਬੱਚਿਆਂ ਨੂੰ ਮਰਨੋਂ ਮਰਾਉਣ ਵਾਸਤੇ ਜਿਹੜੇ ਅੱਗੇ ਲੈ ਕੇ ਆਉਂਦੇ ਨੇ। ਪਹਿਲਾਂ ਹੀ ਤੁਸੀਂ ਬਹੁਤ ਪੰਜਾਬ ਮਰਾਤਾ, ਪੰਜਾਬ ਪਹਿਲਾਂ ਹੀ ਬੜਾ ਪਿੱਛੇ ਆ, ਤਾਂ ਇਹ ਰਾਜਾ ਰਾਜ ਸਿੰਘ ਦਾ ਜਿਹੜਾ ਬਿਆਨ ਆ, ਇਹ 'ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ।
ਬਹੁਤ ਸਾਰੇ ਪੰਥਕ ਆਗੂ ਜਿਹੜੇ ਨੇ ਸਪੋਰਟ ਦੇ ਵਿੱਚ ਕਹਿ ਰਹੇ ਨੇ ਕਿ ਮਹਿਰੋਂ ਨੇ ਸਹੀ ਕੀਤਾ, ਸੱਭਿਆਚਾਰ ਨੂੰ ਸਹੀ ਕਰਨਾ ਜ਼ਰੂਰੀ ਹੈ, ਖਰਾਬ ਹੋਣ ਤੋਂ ਬਚਾਉਣਾ ਜ਼ਰੂਰੀ ਹੈ। ਤੁਸੀਂ ਇੱਕ ਪਾਸੇ ਇਕੱਲੇ ਖੜੇ ਹੋ, ਕੀ ਲੱਗਦਾ ਕੋਈ ਡਰ ਹੈਗਾ ਮਨ ਦੇ ਵਿੱਚ?
ਮੈਨੂੰ ਕਿਸੇ ਦਾ ਡਰ ਨਹੀਂ, ਮੈਨੂੰ ਬਾਜਾਂ ਵਾਲੇ ਦੀ ਸਪੋਰਟ ਆ, ਮੈਨੂੰ ਕਲਗੀਧਰ ਪਾਤਸ਼ਾਹ ਦਾ ਹੀ ਡਰ ਹੈ ਤੇ ਉਹਦਾ ਹੀ ਆਸ਼ੀਰਵਾਦ ਆ। ਇਹਨਾਂ ਲੋਕਾਂ ਤੇ ਮੈਂ ਡਰਦਾ ਨਹੀਂ ਹੈ। ਬਥੇਰੀਆਂ ਕਾਲਾਂ ਕਰਵਾਉਂਦੇ ਨੇ, ਬਾਹਰ ਤੋਂ ਕਾਲਸ ਕਰਾਉਂਦੇ, ਬੜੇ ਡਰਾਉਂਦੇ ਧਮਕਾਉਂਦੇ ਨੇ, ਜਿਹਦੀਆਂ ਕੰਪਲੇਂਟ ਪ੍ਰਸ਼ਾਸਨ ਨੂੰ ਕੀਤੀਆਂ ਗਈਆਂ ਨੇ। ਪਰ ਇਹ ਜਿਹੜੇ ਜਿੰਨੇ ਵੀ ਜਿਹੜੇ ਪੰਥਕ ਆਗੂ ਕਹਾਉਂਦੇ ਨੇ, ਜੇ ਤੁਹਾਡਾ ਕਰੈਕਟਰ, ਤੁਹਾਡਾ ਜੀਵਨ, ਤੁਹਾਡਾ ਉਹ ਆਪਣਾ ਜਿਹੜਾ ਤੁਹਾਡੇ ਅੰਦਰ ਨਾਮ ਦੀ ਜੋਤ ਹੋਵੇ ਤਾਂ ਪੰਜਾਬ ਅੱਜ ਕ੍ਰਿਸਚਨ ਨਾ ਬਣਦਾ। ਇਹਨਾਂ ਲੋਕਾਂ ਨੇ ਕ੍ਰਿਸਚਨ ਬਣਾਤੇ ਪੰਜਾਬ ਦੇ ਲੋਕ। ਇਹਨਾਂ ਲੋਕਾਂ ਨੇ ਪੰਜਾਬ ਦੀਆਂ ਧੀਆਂ ਦਾ ਰੰਗ ਰੂਪ ਬਦਲ ਲਿਆ। ਉਦੋਂ ਕਿੱਥੇ ਤੁਸੀਂ ਮਰ ਗਏ ਤੇ ਜਦੋਂ ਪੰਜਾਬ ਦੇ ਵਿੱਚ ਇੱਕ ਡੇਰਾਵਾਦ ਸ਼ੁਰੂ ਹੋਇਆ, ਜਦੋਂ ਪੰਜਾਬ ਦੇ ਵਿੱਚ ਕਬਰਾਂ 'ਤੇ ਸਿੱਖ ਬੱਚੇ ਅੱਜ ਘੁੰਗਰੂ ਪਾ ਕੇ ਬੈਠ ਗਏ, ਤਾਂ ਉਦੋਂ ਤੁਹਾਡੀਆਂ ਜ਼ਬਾਨਾਂ ਕਿੱਥੇ ਬੰਦ ਹੋਈਆਂ? ਉਦੋਂ ਤੁਸੀਂ ਕਿਉਂ ਚੁੱਪ ਕਰ ਜਾਂਦੇ ਆ? ਸਿਰਫ ਇੱਕ ਅੱਜ ਤੁਸੀਂ ਇੱਕ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਅਜਿਹੀਆਂ ਸਟੇਟਮੈਂਟਾਂ ਦੇਣਾ ਪੰਜਾਬ ਵਾਸਤੇ ਮੰਦਭਾਗਾ।
ਤੁਸੀਂ ਕਹਿ ਰਹੇ ਹੋ ਕਿ ਕਮਲ ਕੌਰ ਭਾਬੀ ਦਾ ਕਤਲ ਜਿਹੜਾ ਆ ਨਿੱਜੀ ਰੰਜਿਸ਼ ਦੇ ਕਾਰਨ ਕੀਤਾ ਗਿਆ ਤੇ ਅੱਗੇ ਜਾ ਕੇ ਇਸ ਦਾ ਖੁਲਾਸਾ ਹੋਏਗਾ, ਪਰ ਕਈ ਲੋਕ ਇਹ ਵੀ ਕਹਿ ਰਹੇ ਨੇ ਕਿ ਜਿਸ ਤਰੀਕੇ ਨਾਲ ਤੁਸੀਂ ਉਹਨੂੰ ਸਪੋਰਟ ਕਰ ਰਹੇ ਹੋ, ਉਹ ਕਰਕੇ ਵੀ ਕਹਿੰਦੇ ਕਈ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ, ਕਿਉਂਕਿ ਤੁਸੀਂ ਇਸ ਵਕਤ ਇੱਕ ਵੱਖਰੀ ਲਾਈਨ ਦੇ ਵਿੱਚ ਚੱਲ ਰਹੇ ਹੋ।
ਦੇਖੋ, ਕਾਰਨ ਆ, ਮੇਰੀ ਲਾਈਨ ਤਾਂ ਵੱਖਰੀ ਆ ਕਿ ਮੈਂ ਸਿੱਖ ਤੇ ਸਨਾਤਨ ਦੀ ਗੱਲ ਕਰਦਾ। ਮੇਰੀ ਲਾਈਨ ਤਾਂ ਵੱਖਰੀ ਆ ਕਿ ਮੈਂ ਰਾਸ਼ਟਰ ਦੀ ਗੱਲ ਕਰਦਾ। ਮੇਰੀ ਲਾਈਨ ਤਾਂ ਵੱਖਰੀ ਆ ਕਿ ਮੈਂ ਪਾਕਿਸਤਾਨ ਨੂੰ ਮੁਰਦਾਬਾਦ ਕਹਿੰਦਾ, ਜਿੰਦਾਬਾਦ ਨਹੀਂ ਕਹਿੰਦਾ। ਮੇਰੀ ਲਾਈਨ ਤਾਂ ਵੱਖਰੀ ਆ, ਮੈਂ ਸਿੱਖ ਕੇਰ ਵਰਸਿਸ ਆਪਣੇ ਖਾਨ ਦੇ ਉੱਪਰ ਆਵਾਜ਼ ਚੱਕਦਾ। ਮੇਰੀਆਂ ਤਾਂ ਆਵਾਜ਼ ਵੱਖਰੀ ਆ ਕਿ ਜਿਹੜੀਆਂ ਵੱਖ-ਵੱਖ ਕੰਟਰੀਆਂ ਦੇ ਵਿੱਚ ਅੱਜ ਕੁੜੀਆਂ ਨੂੰ ਲਵ ਜਹਾਦ ਦਾ ਹਿੱਸਾ ਬਣਦੀਆਂ, ਤਾਂ ਕਰਕੇ ਮੇਰੀ ਲਾਈਨ ਵੱਖਰੀ ਆ ਕਿ ਮੈਂ ਭੀੜ ਦਾ ਹਿੱਸਾ ਤਾਂ ਨਹੀਂ ਹੈ ਕਿਉਂਕਿ ਭੇਡਾਂ ਦੇ ਨਾਲ ਨਹੀਂ ਮੈਂ ਚੱਲਦਾ।
ਕਈ ਤਾਂ ਕਹਿੰਦੇ ਤੁਹਾਡਾ ਕੋਈ ਸਟੈਂਡ ਨਹੀਂ ਹੈਗਾ, ਵੀ ਕਦੇ ਤੁਸੀਂ ਬੀਜੇਪੀ ਨਾਲ ਜਾ ਕੇ ਬਹਿ ਜਾਂਦੇ ਹੋ, ਕਦੇ ਕਿਸੇ ਨਾਲ ਜਾ ਕੇ ਬਹਿ ਜਾਂਦੇ ਹੋ।
ਦੇਖੋ, ਕਿਸੇ ਵੀ ਮੈਨੂੰ ਤੁਸੀਂ ਇੱਕ ਵੀ ਪੋਲੀਟੀਕਲ ਸਟੇਟ ਜਾਂ ਮਾੜੀ ਜਿਹੜੀ ਸਟੇਜ ਹੈ, ਤੁਸੀਂ ਮੈਨੂੰ ਅੱਜ ਤੱਕ ਦੱਸ ਦਿਓ ਵੀ ਕਿਹੜੀ ਵੀ ਮੈਂ ਰਾਜਨੀਤਿਕ ਸਟੇਜ 'ਤੇ ਦੇਖਾ ਪਾਇਆ ਗਿਆ। ਇਹ ਸਿਰਫ ਲੋਕਾਂ ਦਾ ਹੀ ਗੱਲ ਆ। ਉਹ ਕਾਰਨ ਕਿ ਬੀਜੇਪੀ ਇਹਨਾਂ ਨੂੰ ਤਾਂ ਚੁੱਭਦੀ ਆ, ਬੀਜੇਪੀ ਜਿਹੜੀ ਆ ਬਾਲ ਦਿਵਸ ਮਨਾਉਂਦੀ ਆ। ਬੀਜੇਪੀ ਇਹਨਾਂ ਨੂੰ ਤਾਂ ਚੁੱਭਦੀ ਆ ਕਿ ਬੀਜੇਪੀ ਅੱਜ ਜਿਹੜੀ ਆ ਸਿੱਖੀ ਦੀ ਗੱਲ ਕਰਦੀ ਆ। ਬੀਜੇਪੀ ਇਹਨਾਂ ਨੂੰ ਤਾਂ ਚੁੱਭਦੀ ਆ, ਬੀਜੇਪੀ ਜਿਹੜਾ ਜਿਨ੍ਹਾਂ ਨੇ 84 ਦਾ ਜਿਹੜਾ ਆਪਣੇ ਕਾਂਡ ਕੀਤਾ, ਜਿਨ੍ਹਾਂ ਨੂੰ ਸਜ਼ਾ ਦਿੱਤੀ, ਬੀਜੇਪੀ ਨੂੰ ਤਾਂ ਮਾੜੀ ਲੱਗਦੀ ਆ। ਨੌਨਸੈਂਸ ਗੱਲ ਆ।
ਜਿਸ ਤਰੀਕੇ ਦੇ ਨਾਲ ਮਹਿਰੋਂ ਦੇ ਵੱਲੋਂ ਕਤਲ ਦੀ ਜ਼ਿੰਮੇਵਾਰੀ ਲਈ ਗਈ, ਕਹਿਣ ਦੀ ਗੱਲ ਹੈ, ਜਿਸ ਤੋਂ ਬਾਅਦ ਇਸ ਤਰੀਕੇ ਦਾ ਮਾਹੌਲ ਭਖਿਆ, ਕਈ ਪੰਥਕ ਆਗੂ ਸਪੋਰਟ ਦੇ ਵਿੱਚ ਵੀ ਆਏ, ਕਈ ਜਿਹੜੇ ਨੇ ਕਹਿ ਲਓ ਵੀ ਇਸ ਗੱਲ ਨੂੰ ਨਕਾਰ ਵੀ ਰਹੇ ਨੇ ਵੀ ਇਹ ਗਲਤ ਕੀਤਾ ਗਿਆ। ਤੁਹਾਡੀ ਨਜ਼ਰ ਦੇ ਵਿੱਚ ਇਹ ਕੁਝ ਕਿਵੇਂ ਹੈ ਕਿ ਕਿਸ ਤਰੀਕੇ ਦੇ ਨਾਲ ਕਤਲ ਕਰਨਾ ਕਿਸੇ ਦਾ ਕੀ ਜਾਇਜ਼ ਹੈ?
ਦੇਖੋ, ਕਤਲ ਕਦੇ ਵੀ ਜਾਇਜ਼ ਨਹੀਂ ਹੁੰਦਾ। ਕੋਈ ਵੀ ਤੁਸੀਂ ਕਾਨੂੰਨ ਵਿਵਸਥਾ, ਤੁਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰ ਸਕਦੇ ਹੋ, ਲੇਕਿਨ ਇਹਦੀਆਂ ਲੱਤਾਂ ਪੈਰ ਨਹੀਂ ਝੱਲਦੀਆਂ। ਇਹ ਕਮਜ਼ੋਰ ਬੰਦਾ, ਇਹ ਡਰਪੋਕ ਹੈ। ਕਿਉਂਕਿ ਕਾਰਨ ਕੀ ਆ? ਕਿਉਂਕਿ ਇਹਦਾ ਪਿਛੋਕੜ ਜਿਹੜਾ ਸਿੱਖ ਨਹੀਂ ਹੈਗਾ। ਸਿੱਖ ਕਦੇ ਵੀ ਭੱਜਦਾ ਨਹੀਂ ਹੈਗਾ। ਜਿਹਦੇ ਖੂਨ ਦੇ ਵਿੱਚ ਸਿੱਖਾਂ ਦਾ ਖੂਨ ਹੁੰਦਾ, ਇਹਦੇ ਖੂਨ ਜਿਹੜਾ ਹੈਗਾ ਮੁਸਲਮਾਨਾਂ ਦਾ ਖੂਨ ਆ, ਤਾਂ ਭੱਜ ਗਿਆ ਅੱਜ। ਜੇ ਮਾਂ ਦਾ ਦੁੱਧ ਪੀਤਾ ਤਾਂ ਫਿਰ ਖੜਦਾ, ਫਿਰ ਖੜ ਕੇ ਗੱਲ ਕਰਦਾ। ਕਿਉਂਕਿ ਕਾਰਨ ਕੀ ਆ? ਕਿਸੇ ਨੂੰ ਫਸਾ ਕੇ ਉਹ ਦੋ ਬੱਚੇ ਤਾਂ ਫਸ ਗਏ, ਆਪ ਦੁਬਈ ਭੱਜ ਗਿਆ। ਸੱਚਾ ਬੰਦਾ ਕਦੇ ਮੈਦਾਨ ਛੱਡ ਕੇ ਨਹੀਂ ਭੱਜਦਾ। ਇਹ ਇਹਦੀ ਜਿਹੜੀ ਇੱਥੇ ਤੇ ਗੱਲ ਕਲੀਅਰ ਹੁੰਦੀ ਆ, ਕਿਉਂਕਿ ਕਿਤੇ ਨਾ ਇਹਦਾ ਜਿਹੜਾ ਮਨਸ਼ਾ, ਜਿਹੜਾ ਪਾਪ ਹੈ ਇਹਦੇ ਅੰਦਰ, ਉਸ ਲੜਕੀ ਦਾ ਜਿਹੜਾ, ਉਹ ਲੜਕੀ ਦਾ ਬਹਾਦਰ ਹੈ। ਮੈਂ ਕਹਾਂਗਾ ਸਨਾਤਨ, ਬੇਸ਼ੱਕ ਤੁਸੀਂ ਉਸ ਕੁੜੀ ਨੂੰ ਕਹੋ ਕਿ ਉਹਦੀਆਂ ਜਿਹੜੀਆਂ ਵੀਡੀਓ ਅਸ਼ਲੀਲ ਤੀਆਂ, ਮੈਂ ਉਹਦੇ ਨਾਲ ਕਦੇ ਵੀ ਸਹਿਮਤ ਨਹੀਂ ਹੁੰਦਾ, ਪਰ ਉਹ ਇੱਕ ਬਹਾਦਰ ਤੇ ਦਲੇਰ ਕੁੜੀ ਤੀ, ਇਸ ਗੱਲ ਦੀ ਮੈਂ ਉਹਨੂੰ ਵਧਾਈ ਦਿੰਦਾ।
ਉਹ ਤਾਂ ਕਹਿੰਦੇ ਕਿ ਅਸੀਂ ਪਹਿਲਾਂ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਆਹ ਕੰਮ ਬੰਦ ਕਰ ਦੇ, ਅਸ਼ਲੀਲ ਵੀਡੀਓਆਂ ਨਾ ਪਾ, ਸਾਡੇ ਕੋਈ ਰਾਹ ਨਹੀਂ ਸੀਗਾ, ਤਾਂ ਕਰਕੇ ਸੋਧਾ ਤਾਂ ਲਾਉਣਾ ਹੀ ਸੀਗਾ।
ਫਿਰ ਹੁਣ ਭੱਜਿਆ ਕਾਹਨੂੰ ਆ ਨਾ? ਫਿਰ ਭੱਜਿਆ ਕਾਹਨੂੰ ਆ? ਸੋਧਾ ਲਾਉਣਾ ਤਾਂ ਸੋਧਾ ਇਹ ਨਹੀਂ ਹੈਗਾ, ਸੋਧਾ ਲਾਉਂਦਾ ਆਪਣੀ ਮਾਂ ਨੂੰ, ਸੋਧਾ ਲਾਉਂਦਾ ਜਿਹਨੇ ਤੈਨੂੰ ਜੰਮਿਆ। ਨੌਨਸੈਂਸ ਬਲਾਡੀ। ਕਿਉਂ ਕਾਰਨ ਕੀ ਹੈਗਾ? ਇਹਨਾਂ ਲੋਕਾਂ ਨੂੰ ਇਹੀ ਨਹੀਂ ਪਤਾ। ਸੋਧਾ ਹਮੇਸ਼ਾ ਲਾਇਆ, ਸੋਧਾ ਲਾਇਆ। ਅੱਜ ਦੇਸ਼ ਦੀ ਆਰਮੀ ਨੇ ਪਾਕਿਸਤਾਨ ਜਾ ਕੇ ਉਹਨੂੰ ਸੋਧਾ ਲਾਉਣਾ ਕਹਿੰਦੇ ਨੇ। ਅਗਲੇ ਦੇ ਘਰ ਜਾ ਕੇ ਭੱਜੇ ਨਹੀਂ ਹੈਗੇ, ਸ਼ਹਾਦਤਾਂ ਦੇਤੀਆਂ। ਤੂੰ ਇੱਕ ਪੰਜ ਜਣੇ ਰਲ ਕੇ ਇੱਕ ਕੁੜੀ ਨੂੰ ਮਾਰ ਕੇ ਕੋਈ ਸੋਧਾ ਲਾਉਣਾ? ਅੱਜ ਸੋਧਾ ਲਾਇਆ ਇੱਕ। ਸਾਡਾ ਇਤਿਹਾਸ ਉਹ ਆ ਕਿ 1.25 ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਅਸੀਂ 1.25 ਲੱਖ ਨਾਲ ਲੜਨ ਵਾਲੇ ਸਿੰਘ ਨੇ ਗੁਰੂ ਦੇ। ਤੁਸੀਂ ਪੰਜ ਜਣੇ ਰਲ ਕੇ ਇੱਕ ਕੁੜੀ ਨੂੰ ਮਾਰ ਕੇ ਸੋਧਾ ਕਹਿੰਦੇ, ਡੁੱਬ ਕੇ ਮਰ ਜਾਓ ਹੁਣ।
ਕਹਿ ਲਓ ਵੀ ਜਿਸ ਤਰੀਕੇ ਦੇ ਨਾਲ ਸਾਰੇ ਪੰਥਕ ਆਗੂ ਕੋਈ ਹੋਰ ਗੱਲ ਕਰਦੇ ਨੇ, ਸਪੋਰਟ ਦੇ ਵਿੱਚ ਕਰ ਰਹੇ ਨੇ, ਪਰ ਤੁਸੀਂ ਅਲੱਗ ਚੱਲ ਰਹੇ ਹੋ, ਕੀ ਮਾਹੌਲ ਖਰਾਬ ਹੋਏਗਾ? ਖਰਾਬ ਕਰਨਾ ਚਾਹੁੰਦੇ ਹੋ?
ਮੈਂ ਮਾਹੌਲ ਠੀਕ ਕਰਨਾ ਚਾਹੁੰਦਾ। ਮੈਂ ਪੰਜਾਬ ਨੂੰ ਤੋੜਨ ਦੀ ਗੱਲ ਨਹੀਂ ਕਰਦਾ, ਮੈਂ ਉੱਥੇ ਸ਼ਾਂਤੀ ਦੀ ਗੱਲ ਕਰਦਾ। ਮੈਂ ਕਿਸੇ ਨੂੰ ਮਰਾਉਣ ਦੀ ਗੱਲ ਨਹੀਂ ਕਰਦਾ। ਜਿਹੜੇ ਅਜਿਹੇ ਕੰਮ ਨਾ ਹੋਣ, ਜਿਹੜੇ ਲੋਕ ਅਜੇ ਵੀ ਲੋਕਾਂ ਨੂੰ ਧਮਕਾ ਰਹੇ ਨੇ, ਮੈਂ ਉਹਨਾਂ ਦੀ ਸਪੋਰਟ ਦੀ ਗੱਲ ਕਰਦਾ। ਪੰਜਾਬ ਦਾ ਮਾਹੌਲ ਇਹ ਲੋਕ ਖਰਾਬ ਕਰਨਾ ਚਾਹੁੰਦੇ ਨੇ, ਇਹ ਸਰਕਾਰਾਂ ਨੂੰ ਵੀ ਪਤਾ, ਇਹ ਸਮਾਜ ਨੂੰ ਵੀ ਪਤਾ।
Amritpal Singh Mahiron ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹਨੂੰ ਇਹੀ ਕਹਾਂਗਾ, ਪੁੱਤ ਬਣ ਕੇ, ਮੇਰਾ ਛੋਟਾ ਬੱਚਾ ਬਣ ਕੇ ਆ ਕੇ ਸਰੈਂਡਰ ਕਰ ਦੇ ਤੇ ਆਪਣੇ ਜਿਹੜੇ ਗੁਨਾਹ ਨੇ ਉਹ ਕਬੂਲ ਕਰ। ਪਤਾ ਲੱਗੇ ਤੇਰੇ, ਨਹੀਂ ਵੀ ਤੇਰੇ ਪੈਣਗੇ ਨਾ ਪਟੇ, ਫੇਰ ਪਤਾ ਲੱਗਣਾ ਕਿ ਤੈਨੂੰ ਤੇਰਾ ਉਹਦੇ ਨਾਲ ਕੀ ਰਿਲੇਸ਼ਨ ਸੀ। ਫੇਰ ਸੱਚ ਸਾਹਮਣੇ ਆਊਗਾ, ਫੇਰ ਪੁੱਛੂੰਗਾ ਇਹਨਾਂ ਪੰਥਕ ਆਗੂਆਂ ਨੂੰ ਵੀ ਕੀ ਕਹਾਣੀ ਸੀਗੀ।
ਰਾਜਾ ਰਾਜ ਸਿੰਘ ਤਾਂ ਕਹਿੰਦੇ ਕਿ ਪੰਥਕ ਤੌਰ ਤੇ ਮਹਿਰੋਂ ਨੇ ਸਹੀ ਕੀਤਾ ਹੈ, ਕਿਤੇ ਨਾ ਕਿਤੇ ਕਾਨੂੰਨੀ ਤੌਰ ਤੇ ਗਲਤ ਕੀਤਾ, ਪਰ ਪੰਥਕ ਤੌਰ ਤੇ ਉਹ ਸੱਚਾ ਆ।
ਰਾਜਾ ਰਾਜ ਸਿੰਘ ਨੂੰ ਜਿਹੜੀਆਂ ਬਾਕੀ ਦੀਆਂ ਜਥੇਬੰਦੀਆਂ, ਜਿਹੜੀਆਂ ਸਾਡੀਆਂ ਪੰਜਾਬ ਦੀਆਂ ਸਰਮੌਰ ਜਥੇਬੰਦੀਆਂ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਬੁੱਢਾ ਦਲ ਹੈ, ਜਾਂ ਤੁਸੀਂ ਹਰੀਆਂ ਵੇਲਾਂ ਨੇ, ਜਾਂ ਤੁਸੀਂ ਵਿਧੀ ਚੰਦੀਏ ਨੇ, ਉਹ ਤੋਂ ਬਾਅਦ ਆਪਾਂ ਤਰਨਾ ਦਲ ਨੇ, ਬਾਬਾ ਬਕਾਲੇ ਵਾਲੇ ਨੇ, ਉਹ ਤੋਂ ਬਾਅਦ ਕੈਲੇ ਵਾਲੇ ਸਿੰਘ ਸਾਹਿਬ ਜਥਾ ਬਾਬਾ ਬਲਵਿੰਦਰ ਸਿੰਘ ਨੇ, ਇਹ ਨਾਲ ਬਿਠਾ ਕੇ ਪ੍ਰਸ਼ਾਦਾ ਨਹੀਂ ਛਕਾਉਂਦੇ। ਮਾਰਦਾ ਇਹ ਗੱਲਾਂ, ਤੁਹਾਨੂੰ ਕੋਈ ਬੇਰਾਂ ਵੱਟੇ ਪੁੱਛਦਾ ਨਹੀਂ ਹੈਗਾ, ਭੁੱਖੇ ਮਰਦੇ ਨੇ ਨੰਗ ਲੋਕ, ਇੱਥੇ ਪੈਸੇ ਇਕੱਠੇ ਕਰਨ ਨੂੰ ਬੈਠਾ। ਕੋਈ ਕੰਮ ਕਰ ਲੈ, ਕੋਈ ਲਾ ਲੈ ਕਿਤੇ, ਤੂੰ ਵੀ ਸ਼ਰਦਈ ਦੀ ਆਪਣੇ ਦੁਕਾਨ ਵੇਚ ਲੈ, ਤੂੰ ਵੀ ਸ਼ਰਦਈ, ਤੇਰਾ ਕਿਤੇ ਦਿਹਾੜੀ ਪੈ ਜਿਆ ਕਰੇ। ਕਿਉਂ ਲੋਕਾਂ ਤੇ ਤੂੰ ਮਰਾਉਣਾ ਚਾਹੁੰਦਾ? ਕਿਉਂ ਤੂੰ ਪੋਲਿਟਿਕਸ ਕਰਦਾ? ਰਾਜਾ ਰਾਜ ਸਿੰਘ ਨੂੰ ਮੈਂ ਸ਼ਰਦਈ ਦੀ, ਜੇ ਤੈਨੂੰ ਸੁਨਹਿਰਾ ਸਲੋਤਨ ਚਾਹੀਦਾ, ਤੈਨੂੰ ਥੋੜ੍ਹੀ ਬਹੁਤੀ ਰਸਦ ਚਾਹੀਦੀ ਦੁਕਾਨ ਚਲਾਉਣ ਨੂੰ, ਮੈਂ ਤੈਨੂੰ ਲੈ ਕੇ ਦੇ ਦੂੰਗਾ, 5-7 ਹਜ਼ਾਰ ਰੁਪਏ ਤੈਨੂੰ ਦੇ ਦੇਣਾ, ਦੁਕਾਨ ਕਰ ਲੈ ਕਿਤੇ, ਸ਼ਰਦਈ ਵੇਚ ਲੈ, ਤਾਂ ਤੇਰਾ ਵਧੀਆ ਗੁਜ਼ਾਰਾ ਹੋ ਜਾਊਗਾ।
ਇਹ ਸੀਗੇ harjeet singh rasulpur, ਜਿਨ੍ਹਾਂ ਨੇ ਕਿਹਾ ਕਿ ਕਿਸੇ ਵੀ ਇਨਸਾਨ ਦਾ ਕਤਲ ਕਰਨਾ ਬਿਲਕੁਲ ਗਲਤ ਹੈ। ਹੋਰ ਵੀ ਰਾਹ ਸੀਗੇ, ਸਿੱਖ ਧਰਮ ਕਦੇ ਵੀ ਇਸ ਗੱਲ ਦੀ ਆਜ਼ਾਦੀ ਨਹੀਂ ਦਿੰਦਾ ਕਿ ਕਿਸੇ ਨਿਹੱਥੇ ਦੇ ਉੱਤੇ ਵਾਰ ਕੀਤਾ ਜਾਵੇ। ਹੋਰ ਵੀ ਰਾਹ ਸੀਗੇ ਜਿਸ ਤਰੀਕੇ ਦੇ ਨਾਲ ਉਸ ਨੂੰ ਸਮਝਾਇਆ ਜਾ ਸਕਦਾ ਸੀ। ਮਹਿਰੋਂ ਦੇ ਵੱਲੋਂ ਕਤਲ ਕਰਨ ਤੋਂ ਬਾਅਦ ਭੱਜਣਾ ਇੱਕ ਬਹੁਤ ਹੀ ਕਾਇਰਾਨਾ ਹਰਕਤ ਹੈ, ਇਹ ਕਹਿਣਾ ਹੈ harjeet singh rasulpur ਦਾ।